मैं बोलिया जे चलो, मैं जो आधार टीका लेने जाना तो ਥੱਲੇ चलो।
वो बोलता जे
टीका लगाने के लिए?
हाँ जी।
कौन बोला था तेरे को टीका लगाने के लिए?
मैं बोले एक बार आया तो मैं बोला टीका मैं दसिया जी टीका लगाई है, कहते खून निकालना है, जो जांच करना है।
नहीं, टीका तो यहीं लगना है।
अच्छा।
जो टीका दिया है ना, उसको जांच करना है, जो बच्चा ठीक है कि नहीं।
स्टाफ नर्स ने रोका था आपको कि मत लेके जाओ?
नहीं बोले, एक बार आई थी। मैं बोला जी मैं टीका लाई थी, मैं नहीं
ड्यूटी पे है नर्स, उसने रोका था आपको?
नहीं, नहीं जी, कोई नहीं रोका है।
तो नीचे आप बच्चा अपनी मर्जी से लेके गए हो वहाँ पे?
वो मैडम आई थी।
वो ਜਿਹੜਾ ਹੈਗਾ ਉਹ ਨਾਲ ਗਿਆ ਸੀ।
कहते जे चलो, जो बच्चा जो टीका दिया है ना, उसको खून जांच करना है, जो बच्चा ठीक है कि नहीं।
आपने किसको पकड़ाया बच्चा फिर?
मैडम।
तो नीचे जाके?
हाँ,
मैडम दिखती कैसी है? उसका हुलिया बताओ।
पतली है।
हाँ।
तो ਇੰਨਾ ਸਾ ਜਾ।
हाँ।
पतली जो एकदम पतली है, ज्यादा ना मोट ना तो काली कोटी पाई।
बाल कैसे थे? लंबे थे?
छोटे छोटे।
ऐसे कट रखे थे?
सामने आए तो पहचान सकते हो?
अच्छा। रंग कैसा? गोरा, थोड़ा सांवला है, कैसा?
थोड़ा सांवला है, मेरे सामने ना मैं पहचान लेगा।
मोटी है, पतली है?
नहीं, पतली है।
अच्छा, अकेली थी?
उन्होंने आपको कहा है बच्चा पकड़ाने को कि आपने खुद ही पकड़ाया?
नहीं, मेरे बोले आधार कार्ड देखो, मेरे नाले आधार कार्ड हैगा।
अच्छा।
मेरे बोले जो आधार कार्ड लिया।
ये कहाँ पड़े थे आधार कार्ड? ਥੱਲੇ जाके ऊपर आए आप दोबारा?
नहीं, तेरे को यहीं से साथ लेके गई वो?
हाँ जी, मेरे घर वाला भी है, मेरा नाम।
वो कल भी मिली थी तेरे को?
हाँ, कल तो मैं देखे थे, मगर मेरे थे नहीं बोले।
ਹਾਂਜੀ, ਉਹ ਜਦੋਂ ਵੀ ਮੈਨੂੰ ਪਤਾ ਚੱਲਿਆ ਜੀ, ਮੇਰੇ ਕੋਲ ਜਿਹੜੇ ਪੀਸੀਆਰ ਮੁਲਾਜ਼ਮਾਂ ਦੇ ਨੰਬਰ ਸੀ, ਉਹਨਾਂ ਨੂੰ ਮੈਂ ਫੋਨ ਕੀਤਾ ਹੈ। ਉਹ ਆਪਣੇ ਆ ਗਏ, ਉਸੇ ਵੇਲੇ ਇਮੀਡੀਏਟਲੀ ਆ ਗਏ ਆ। ਉਹਨਾਂ ਨੇ ਪੇਸ਼ੈਂਟ ਦੇ ਉਹਦੀ ਜਿਹੜੀ ਵਰਸ਼ਨ ਹੈ ਉਹ ਪੁੱਛ ਲਈ ਹੈ। ਇਹ ਤੁਸੀਂ ਉਹਨਾਂ ਕੋਲੋਂ ਪੁੱਛ ਸਕਦੇ ਆ ਕਿ ਵੀ ਉਹਨਾਂ ਦਾ ਬੱਚਾ ਕਿਸ ਤਰ੍ਹਾਂ ਗੁੰਮ ਹੋਇਆ। ਇਹ ਉਹ ਤੁਹਾਨੂੰ ਜ਼ਿਆਦਾ ਬੈਟਰ ਦੱਸ ਸਕਦੇ ਆ। ਅਸੀਂ ਤਾਂ ਪੁਲਿਸ ਮੁਲਾਜ਼ਮ ਨੂੰ ਹਦਾਇਤ ਕਰ ਦਿੱਤੀ ਹੈ, ਕਿਉਂਕਿ ਉਹਦੀ ਸਾਡੇ ਹਸਪੀਟਲ ਦੀ ਵੀ ਡਿਊਟੀ ਹੈ ਗਸ਼ਤ ਕਰਨ ਦੀ। ਉਹਨੂੰ ਅਸੀਂ ਹਦਾਇਤ ਕੀਤੀ ਹੈ ਕਿ ਜਲਦੀ ਤੋਂ ਜਲਦੀ ਇਹਦੀ ਜਿਹੜੀ ਕੰਪਲੇਂਟ ਹੈ ਰਜਿਸਟਰ ਕੀਤੀ ਜਾਵੇ, ਬੱਚੇ ਦੀ ਫੋਟੋ ਲੈ ਕੇ ਤੇ ਇਹਨੂੰ ਮਤਲਬ ਕਿ ਨਾਲ ਲਾ ਕੇ ਤੇ ਉਹਦੀ ਬੱਚੇ ਦੀ ਜਿਹੜੀ ਆ ਭਾਲ ਕੀਤੀ ਜਾਵੇ। ਸਾਡੇ ਕੋਲੋਂ ਜੋ ਸਹਾਇਤਾ ਉਹਨਾਂ ਨੂੰ ਪੁਲਿਸ ਮੁਲਾਜ਼ਮਾਂ ਨੂੰ ਚਾਹੀਦੀ ਆ ਬੱਚਾ ਲੱਭਣ ਦੇ ਵਿੱਚ, ਉਹ ਅਸੀਂ ਉਹਨਾਂ ਨੂੰ ਦੇਣ ਨੂੰ ਤਿਆਰ ਆ। ਅਸੀਂ ਉਹਨਾਂ ਨੂੰ ਆਪ ਹੀ ਆਫਰ ਕੀਤਾ ਹੈ ਕਿ ਸਾਡੇ ਹਸਪੀਟਲ 'ਚ ਜਿੱਥੇ ਵੀ ਜਿਹੜੇ ਕੈਮਰੇ ਹੈਗੇ ਆ, ਜੇ ਉਹਨਾਂ ਵਿੱਚ ਕਿਤੇ ਵੀ ਜਿਹੜਾ ਸਸਪੈਕਟਡ ਆ ਕੈਚ ਹੁੰਦਾ ਆ, ਤੇ ਉਹ ਅਸੀਂ ਉਹਨਾਂ ਨੂੰ ਦਿਖਾ ਦਿੰਦੇ ਆ ਤੇ ਉੱਥੋਂ ਉਹਨਾਂ ਨੂੰ ਜੇ ਕੋਈ ਮਦਦ ਮਿਲਦੀ ਆ ਤਾਂ ਉਹ ਲੈ ਸਕਦੇ।
ਡਾਕਟਰ ਸਾਹਿਬ, ਜਿਹੜੇ ਪੇਸ਼ੈਂਟ ਦੇ ਅਟੈਂਡੈਂਟਸ ਹੈ ਉਹ ਕਲੇਮ ਕਰ ਰਹੇ ਕਿ ਕੋਈ ਲੇਡੀ ਸੀਗੀ ਜਿਹੜੀ ਕਿ ਹਸਪੀਟਲ ਦੇ ਯੂਨੀਫਾਰਮ 'ਚ ਸੀਗੀ, ਨਰਸ ਦਾ ਯੂਨੀਫਾਰਮ।
ਦੇਖੋ ਜੀ, ਉਹਦੇ ਬਾਰੇ ਚ ਮੈਂ ਇਹ ਕੁਝ ਨਹੀਂ ਕਹਿ ਸਕਦੀ। ਇਕੱਲੇ ਯੂਨੀਫਾਰਮ ਹੋਣ ਨਾਲ ਕੋਈ ਸਟਾਫ ਨਰਸ ਨਹੀਂ ਬਣ ਜਾਂਦਾ। ਉਹ ਪੇਸ਼ੈਂਟ ਖੁਦ ਹੀ ਕਲੇਮ ਕਰ ਰਿਹਾ ਕਿ ਉਹਦੇ ਮੂੰਹ ਦੇ ਉੱਤੇ ਮਾਸਕ ਲੱਗਿਆ ਸੀ। ਜਦ ਉਹ ਬੰਦਾ ਆਇਡੈਂਟੀਫਾਈ ਨਹੀਂ ਹੋ ਰਿਹਾ, ਜਿਹੜੀ ਉਹ ਬੰਦੇ ਦੀ ਸ਼ਕਲ ਹੀ ਨਹੀਂ ਦਿਖ ਰਹੀ, ਤਾਂ ਆਪਾਂ ਕਿਵੇਂ ਕਹਿ ਸਕਦੇ ਆ ਕਿ ਸਿਰਫ ਇਕੱਲੇ ਕੱਪੜੇ ਪਾਉਣ ਨਾਲ ਤਾਂ ਕੋਈ ਸਟਾਫ ਨਰਸ ਨਹੀਂ ਬਣ ਜਾਂਦਾ।
Baby boy, baby girl?
ਬੇਬੀ ਬॉय ਸੀਗਾ ਜਿਹੜਾ ਲੋਸਟ ਹੋਇਆ?
ਹਾਂਜੀ, ਬੇਬੀ ਬॉय ਸੀ।
ਹਸਪੀਟਲ ਦੇ ਕੈਮਰੇ ਸਾਰੇ ਚੱਲਦੇ ਪਏ ਨੇ?
ਹਾਂ, ਦੇਖੋ ਜੀ, ਮੈਂ ਤਾਂ ਆਫੀਸ਼ੀਏਟਿੰਗ ਐਸਐਮਓ ਆ ਤੇ ਜਿਹੜੀ ਇਹਦੀ ਡਿਊਟੀ ਹੈਗੀ ਆ, ਉਹ ਨਰਸਿੰਗ ਸਿਸਟਰ ਦੀ ਹੁੰਦੀ ਆ ਹਸਪੀਟਲ ਦੇ ਰੱਖ ਰਖਾਓ ਦੀ। ਮੈਨੂੰ ਤੇ ਕੋਈ ਕੰਪਲੇਂਟ, ਮੈਂ ਤਾਂ 15 ਦਿਨਾਂ ਤੋਂ ਐਸਐਮਓ ਆ, ਮੈਨੂੰ ਇਸ ਸੰਬੰਧ 'ਚ ਕੋਈ ਕੰਪਲੇਂਟ ਨਹੀਂ ਹੈ ਕਿ ਕੈਮਰੇ ਚੱਲਦੇ ਆ ਜਾਂ ਨਹੀਂ, ਮਤਲਬ ਚੱਲਦੇ ਆ।
ਪਾਰਕਿੰਗ 'ਚ ਵੀ ਲੱਗੇ ਹੋਏ ਕੈਮਰੇ?
ਪਾਰਕਿੰਗ 'ਚ ਤਾਂ ਨਹੀਂ, ਮੈਨੂੰ ਇਸ ਸੰਬੰਧ ਦੇ ਵਿੱਚ ਏਦਾਂ ਜਾਣਕਾਰੀ ਨਹੀਂ ਕਿ ਕਿੱਥੇ ਕਿੱਥੇ ਲੱਗੇ ਹੋਏ ਆ, ਕਿਉਂਕਿ ਮੈਂ ਆਫੀਸ਼ੀਏਟਿੰਗ ਆ।
ਚਲੋ, ਇਨਕੁਆਇਰੀ 'ਚ ਹੋ ਜਾਏਗਾ,
ਹਾਂਜੀ, ਉਹ ਇਨਕੁਆਇਰੀ 'ਚ ਹੋ ਜਾਏਗਾ, ਬਟ ਮੈਨੂੰ ਕੋਈ ਕੰਪਲੇਂਟ ਨਹੀਂ ਹੈ ਇਸ ਸੰਬੰਧ ਵਿੱਚ ਕਿ ਕੈਮਰਾ ਕੋਈ ਨਹੀਂ ਚੱਲਦਾ ਹੈ। ਤੇ ਇਸ ਲਈ ਮੇਰੀ ਜਾਣਕਾਰੀ 'ਚ ਤਾਂ ਇਹੀ ਹੈ ਕਿ ਚੱਲਦੇ ਆ।
ਡਿਲੀਵਰੀ ਕਦੋਂ ਹੋਈ ਸੀ ਉਹ?
ਕੱਲ ਡਿਲੀਵਰੀ ਹੋਈ ਹੈ।